ਹਾਂਜੀ ਦੋਸਤੋ, ਗੁੱਡ ਮਾਰਨਿੰਗ ਆ ਤੁਹਾਨੂੰ ਲੋਸਰ ਪਿੰਡ ਤੋਂ। ਸਵੇਰ ਹੋ ਚੁੱਕੀ ਆ, ਆਪਾਂ ਤਕਰੀਬਨ 4 ਵਜੇ ਉੱਠ ਗਏ ਸੀਗੇ। ਹਨੇਰਾ ਬਹੁਤ ਸੀ, ਮੈਂ ਸੋਚਿਆ ਹੌਲੀ ਹੌਲੀ ਦਿਨ ਚੜੂਗਾ ਜਦ ਨੂੰ ਆਪਾਂ ਤੁਰਾਂਗੇ, ਪਰ ਇੱਕੋ ਲਖਤ ਚਾਨਣਾ ਹੋ ਗਿਆ ਤੇ ਆਪਾਂ ਵੀ ਰੈਡੀ ਹੋ ਗਏ ਸੀ ਪਹਿਲਾਂ ਹੀ, ਕਿਉਂਕਿ ਜਿਉਂ-ਜਿਉਂ ਦਿਨ ਚੜ੍ਹਦਾ ਤਿਉਂ-ਤਿਉਂ ਜਿਹੜੇ ਨਾਲੇ ਰਸਤੇ 'ਚ ਪੈਂਦੇ ਉਹਨਾਂ ਦਾ ਪਾਣੀ ਦਾ ਲੈਵਲ ਆ ਉਹ ਵਧੀ ਜਾਂਦਾ ਹੈ। ਤੇ ਬਾਕੀ ਆਪਾਂ ਟਾਈਮ ਨਾਲ ਤੁਰਦੇ ਹਾਂ, ਹੁਣ ਤਕਰੀਬਨ 5 ਕੁ ਵਜੇ ਨੇ, ਦੇਖਦੇ ਹਾਂ ਅੱਗੇ ਦਾ ਕੀ ਸੀਨ ਹੋਊਗਾ। ਤੇ ਲੋਸਰ ਪਿੰਡ ਤੋਂ ਹੁਣ ਆਪਾਂ ਤਿਆਰੀ ਖਿੱਚ ਲਈ ਆ ਤੇ ਅੱਗੇ ਵੱਲ ਨੂੰ ਆਪਾਂ ਨੇ ਚੰਦਰਤਾਲ ਵੱਲ ਨੂੰ ਵਧਣਾ। ਆਹ ਖੜੀ ਆਪਣੀ ਗੱਡੀ ਤਿਆਰ ਬਰ ਤਿਆਰ, ਤੇ ਹੁਣ ਚੱਲਦੇ ਹਾਂ ਅੱਗੇ ਆਪਾਂ ਚੰਦਰਤਾਲ ਵੱਲ ਨੂੰ। ਆਹ ਸੀ ਹੋਮ ਸਟੇ ਜਿੱਥੇ ਆਪਾਂ ਰੁਕੇ ਸੀਗੇ। Welcome. ਸਮਾਨ ਸਮੂਨ ਦੇਖ ਲੈ ਸਾਰਾ ਨਾ।
ਹੂੰ।
ਗੱਲ ਸਹੀ ਆ। ਦੇਖੋ ਨਾਲਿਆਂ ਇਹਨਾਂ 'ਚ ਪਾਣੀ ਕਿੰਨਾ ਘੱਟ ਆ ਸਵੇਰ ਵੇਲੇ, ਪਹਿਲਾਂ ਕਿੰਨਾ ਪਾਣੀ ਸੀਗਾ।
ਹੂੰ।
ਉੱਤਰ ਕੇ ਕਰਾਈ ਐਂਟਰੀ।
ਬਸ ਇੰਨੀ ਰਾਤ
ਇੱਥੇ ਹੀ ਬਸ। ਤਕਰੀਬਨ
ਆਹ ਆਪਣਾ
5:30 ਹੋ ਚੁੱਕੇ ਨੇ ਤੇ ਆਪਾਂ ਨਿਕਲ ਚੁੱਕੇ ਆ ਲੋਸਰ ਤੋਂ। ਇਹ ਚੈੱਕ ਪੋਸਟ ਸੀਗੀ ਜਿੱਥੇ ਐਂਟਰੀ ਹੁੰਦੀ ਆ, ਆਪਾਂ ਰੁਕੇ ਸੀ ਜਿੱਥੇ ਹੁਣ ਉੱਥੇ ਤੁਹਾਡਾ ਗੱਡੀ ਨੰਬਰ ਤੇ ਨਾਮ ਵਗੈਰਾ ਲਿਖਦੇ ਨੇ ਤੇ ਫੇਰ ਅੱਗੇ ਜਾਣ ਦਿੰਦੇ ਨੇ। ਲੋਸਰ ਚੈੱਕ ਪੋਸਟ ਬਣੀ ਹੋਈ ਆ, ਉੱਥੇ ਆਪਾਂ ਨੇ ਹੁਣ ਐਂਟਰੀ ਕਰਵਾ ਕੇ ਤੇ ਅੱਗੇ ਵਾਸਤੇ ਵੱਧ ਚੁੱਕੇ ਆ। ਪਹਾੜਾਂ ਦਾ ਨਜ਼ਾਰਾ ਦੇਖ, ਧੁੱਪ ਪੈਂਦੀ ਸਾਹਮਣੇ, ਸੂਰਜ ਤਾਂ ਨਿਕਲਿਆ ਆ।
ਹੂੰ। ਦੇਖੋ ਉਹ ਕਿੰਨੀ ਜਲਦੀ
ਉਰੇ ਇੱਕੋ ਲਖਤ ਗਿਰਦਾ ਔਰ ਇੱਕੋ ਲਖਤ ਦਿਨ ਚੜ੍ਹਦਾ।
ਹੂੰ।
ਰੋਡ ਕਹਿੰਦੇ ਮਨਾਲੀ ਤੱਕ ਇੱਕਣਾ।
ਦਾ ਬੁੱਚਾ। ਓਹੋ, ਉਹ ਠੀਕ ਸੀਗਾ ਮੋਟਰਸਾਈਕਲ ਵਾਸਤੇ, ਮੋਟਰਸਾਈਕਲ ਵਾਸਤੇ ਉਹ ਠੀਕ ਸੀ ਪਰਲਾ, ਆ ਪਾਣੀ ਨਹੀਂ ਸੀ ਉਧਰ। ਗਿੱਲਾ ਹੋ ਗਿਆ ਬੂਟ। ਠੰਡ ਜਿਹੀ ਚੜ੍ਹਨ ਲੱਗ ਗਈ, ਦੇਖ ਲਾ। ਤੇ ਮੇਰੇ ਕੋਲ ਨੇ ਦਸਤਾਨੇ ਤੇਰੇ ਵਾਲੇ ਚ। ਲਓ ਮਿੱਤਰੋ, ਠੰਡ ਹੋ ਗਈ ਆ ਬਹੁਤ ਜ਼ਿਆਦਾ। ਹੁਣ ਥੱਲੇ ਆਪਾਂ ਨੂੰ ਦਸਤਾਨੇ ਥਰਮਲ ਪਾਉਣੇ ਪੈਣੇ ਨੇ, ਤਾਂ ਗੱਲ ਬਣਨੀ ਆ। ਹੱਥ ਠਰਨ ਲੱਗ ਗਏ। ਮਿੱਤਰੋ ਪਿਆਰਿਓ, ਹੁਣ ਪਹੁੰਚ ਗਏ ਹਾਂ ਆਪਾਂ ਚੰਦਰਤਾਲ ਲੇਕ। 5 ਕਿਲੋਮੀਟਰ ਰਹਿ ਗਈ ਸਿਰਫ। ਆਪਾਂ ਸਾਝਰੇ ਕੰਮ ਖਿੱਚਤਾ ਸੀ ਲੋਸਰ ਤੋਂ ਤੇ ਹੁਣ ਧੁੱਪ ਚੜ੍ਹਦੀ ਤੱਕ ਆਪਾਂ ਚੰਦਰਤਾਲ ਲੇਕ ਦੇ ਨੇੜੇ ਪਹੁੰਚ ਗਏ ਹਾਂ। ਰਸਤੇ ਨਾਲੇ ਵੀ ਆਏ ਨੇ ਬਹੁਤ ਖਤਰਨਾਕ, ਤੁਸੀਂ ਦੇਖੇ ਹੀ ਹੋਣੇ ਨੇ ਵੀਡੀਓ 'ਚ, ਤੇ ਬੜੇ ਔਖੇ ਸੌਖੇ ਚਲੋ ਟੱਪ ਗਏ ਉਹ ਵੀ। ਤੇ ਹੁਣ ਇੱਥੇ ਇੱਕ ਸੋਹਣੀ ਜਿਹੀ ਲੋਕੇਸ਼ਨ ਦਿਖੀ ਸੀਗੀ। ਆ ਦੇਖੋ ਕਿੰਨਾ ਵਧੀਆ ਧੁੱਪ ਪੈਂਦੀ ਸੀ। ਤੇ ਹੁਣ ਇੱਥੇ ਗੈਸ ਗੂਸ ਫਿੱਟ ਕਰਦੇ ਆ ਤੇ ਕੌਫੀ ਵਗੈਰਾ ਬਣਾ ਕੇ ਪੀਂਦੇ ਆ, ਕਿਉਂਕਿ ਉੱਥੋਂ ਆਪਾਂ ਇਦਾਂ ਹੀ ਆ ਗਏ ਸੀ, ਚਾਹ ਨਾ ਕੌਫੀ ਕੁਛ ਨਹੀਂ ਪੀਤਾ ਹੈਗਾ। ਤੇ ਇੱਥੋਂ ਜਿਹੜਾ ਲੋਸਰ ਤੋਂ ਇਹ ਚੰਦਰਤਾਲ ਤੱਕ ਦਾ ਰਸਤਾ ਏ, ਬਾਹਲਾ ਹੀ ਇਹ ਖਤਰਨਾਕ ਆ। ਹਜੇ ਲੋਸਰ ਤੱਕ ਦਾ ਜਿਹੜਾ ਹੈਗਾ ਉਹ ਖਰਾਬ ਆ, ਰਫ ਰੋਡ ਆ, ਪਰ ਫਿਰ ਵੀ ਰੋਡ ਬਣਿਆ ਹੋਇਆ। ਪਰ ਜਿਹੜਾ ਲੋਸਰ ਤੋਂ ਲੈ ਕੇ ਚੰਦਰਤਾਲ ਤੱਕ ਆ, ਇਹ ਪੂਰਾ ਖਤਰਨਾਕ ਰੋਡ ਆ। ਤੇ ਹੁਣ ਫਿਰ ਬਣਾਉਂਦੇ ਆ ਕੌਫੀ, ਕੌਫੀ ਪੀ ਕੇ ਫਿਰ ਅੱਗੇ ਚੱਲਦੇ ਆ ਚੰਦਰਤਾਲ। ਜੀ, ਉਤਰ ਗਿਆ ਸਮਾਨ?
ਇਹ ਬੋਤਲ ਕਿੱਥੋਂ ਲਿਆਂਦੇ ਜੀ ਤੁਸੀਂ ਇਹ ਜੀ? ਟ੍ਰੈਜਡੀ ਹੋ ਗਈ ਸੀ ਬੋਤਲ ਨਾਲ ਵੀ। ਉੱਤੇ ਪਾਣੀ ਗਰਮ ਕਰਕੇ ਪਾਉਣ ਨੂੰ ਕਿਹਾ ਹੋਮ ਸਟੇ ਵਾਲੇ ਨੂੰ ਛਿੱਤ ਕੋਲ, ਉਹਨੇ ਗਰਮ ਪਾਣੀ ਪਾਤਾ। ਤੇ ਦਿਖਾਈ ਬੋਤਲ ਦਾ ਹਾਲ ਮਾੜਾ ਜਿਹਾ। ਤੇ ਬੋਤਲ ਦਾ ਹਾਲ ਦੇਖੋ ਹੁਣ ਕੀ ਹੋਇਆ, ਸਪਰਿੰਗ ਬਣਾਤਾ ਬੋਤਲ ਦਾ, ਬੋਤਲ ਦਾ ਸਪਰਿੰਗ ਬਣਾਤਾ। ਤੇ ਹੁਣ ਗੈਸ ਗੂਸ ਫਿੱਟ ਕਰਦੇ ਆ ਤੇ ਫਿਰ ਆਪਾਂ ਚਾਹ ਬਣਾਉਂਦੇ ਆ। ਪੱਥਰ ਸਾਈਡਾਂ ਤੇ ਚਿਣ ਕੇ ਉਹਦੇ ਵਿੱਚ ਗੈਸ ਚੁੱਲ੍ਹਾ ਲਾਇਆ, ਕਿਉਂਕਿ ਫਿਰ ਇੱਥੇ ਹਵਾ ਨਹੀਂ ਪੈਂਦੀ, ਨਹੀਂ ਹਵਾ ਬਹੁਤ ਪੈਂਦੀ ਸਿਲੰਡਰ ਨੂੰ, ਫਿਰ ਉਹਦੇ ਕਰਕੇ ਸੇਕ ਨਹੀਂ ਲੱਗਦਾ। ਹੋ ਗਿਆ ਬੰਦ ਸਿਲੰਡਰ, ਲੱਗਦਾ ਖਤਮ ਹੋ ਗਿਆ, ਨਵਾਂ ਕੱਢਣਾ ਪੈਣਾ। ਨਵਾਂ ਨਵਾਂ ਕੱਢ ਕੇ ਸਿਲੰਡਰ। ਨਜ਼ਾਰਾ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਆ। ਸਾਹਮਣੇ ਬਰਫਾਂ ਲੱਦੇ ਪਹਾੜ ਤੇ ਹਰੇ ਹਰੇ ਘਾਹ ਦੇ ਮੈਦਾਨ, ਵਿੱਚ ਖੜੀ ਆਪਣੀ ਬੱਕੀ ਤੇ ਇੱਧਰ ਬਣਦੀ ਕੌਫੀ। ਨਜ਼ਾਰਾ ਹੀ ਕੁਛ ਹੋਰ ਆ। ਤੇ ਨਾਲ ਆਪਣੇ ਕੋਲ ਲੱਕੜਾਂ ਵੀ ਇੱਥੇ ਅਵੇਲੇਬਲ ਨੇ, ਜੇ ਬੋਨ ਫਾਇਰ ਕਰਨੀ ਹੋਵੇ ਉਹ ਵੀ ਆਪਾਂ ਕਰ ਸਕਦੇ ਹਾਂ, ਪਰ ਹੁਣ ਆਪਾਂ ਕਰਨੀ ਨਹੀਂ ਕਿਉਂਕਿ ਦਿਨ ਆ, ਰਾਤ ਨੂੰ ਕਰਾਂਗੇ, ਦਿਨ ਨੂੰ ਨਹੀਂ ਕਰਨੀ। ਕੌਫੀ ਬਣ ਰਹੀ ਆ। ਬਹੁਤ ਵਧੀਆ ਬਣੀ ਹੈ ਕੌਫੀ, ਬਹੁਤ ਸਵਾਦ ਬਣੀ ਆ। ਪਰ ਮਸਲਾ ਕੀ ਹੈ, ਤੇ ਠੰਡੀ ਬਹੁਤ ਛੇਤੀ ਹੋ ਜਾਂਦੀ ਆ, ਬਣਾ ਕੇ ਪੀਂਦੇ ਪੀਂਦੇ ਨਾਲ ਦੀ ਨਾਲ ਠੰਡੀ, ਤੇ ਉੱਪਰੋਂ ਸਾਹ ਬਹੁਤ ਚੜ੍ਹਦਾ, ਬੋਲਦਿਆਂ ਨੂੰ ਵੀ ਸਾਹ ਚੜ੍ਹਦਾ ਹੈ।
ਜਦੀ ਠੰਡੀ ਹੋ
ਪਰ ਜਿਹੜੇ ਨਜ਼ਾਰੇ ਨੇ
ਅਲਟੀਮੇਟ।
ਅਲਟੀਮੇਟ ਨੇ। ਮੈਂ ਚੰਦਰਤਾਲ ਆਪਾਂ ਪਹੁੰਚੇ ਹੋਏ ਆ, 5 ਕਿਲੋਮੀਟਰ ਆ, ਜਾਂਦੇ ਆ ਉੱਥੇ, ਦੇਖਦੇ ਆ ਕੀ ਮਾਹੌਲ ਆ।
ਮੈਂ ਦਿਖਣ ਲੱਗ ਗਈ ਟੈਂਟ ਤੇ।
ਟੈਂਟ ਵਗੈਰਾ ਦੇਖਣ ਲੱਗ ਗਏ। ਜੇ ਤਾਂ ਜਗ੍ਹਾ ਮਿਲ ਗਈ ਆਪਾਂ ਨੂੰ ਤਾਂ ਅੱਜ ਸਟੇ ਕਰਾਂਗੇ, ਨਹੀਂ ਫਿਰ ਅੱਜ ਆਪਾਂ ਅੱਗੇ ਲੰਘ ਜਾਂਗੇ ਮਨਾਲੀ ਦੇ ਨੇੜੇ ਤੇੜੇ ਕਿਤੇ।
ਮਨਾਲੀ।
ਚਲੋ ਭਾਂਡੇ ਭੁੰਡੇ ਮਾਂਜਦੇ ਆ, ਚੱਲਦੇ ਆ ਫਿਰ। ਪਾਣੀ ਦੀ ਬਹੁਤ ਕਮੀ ਆ, ਪਾਣੀ ਬਚਾਉਣਾ ਪੈਂਦਾ ਫਿਰ ਇੱਥੇ।
ਮਾੜੇ ਮੋਟੀ ਕੱਲ ਝਾੜ ਕਰਨੀ। ਬੋਤਲ ਪਾਣੀ ਨਾਲ ਨਾ ਕਾਫੀ ਬਣਾਈ ਆ, ਪਾਣੀ ਵੀ ਪੀਤਾ ਤੇ ਭਾਂਡੇ ਵੀ ਧੋਏ ਨੇ।
ਇੰਨਾ ਕੁ ਕਰਤਾ ਇੱਕ ਬੋਤਲ ਨਾਲ, ਹੈਂ।
ਇੱਕ ਬੋਤਲ ਨਾਲ। ਇੱਥੇ ਆ ਕੇ ਪਾਣੀ ਦੀ ਅਹਿਮੀਅਤ ਪਤਾ ਲੱਗਦੀ ਆ।
ਪਾਣੀ ਦੀ ਅਹਿਮੀਅਤ ਪਤਾ ਲੱਗਦੀ ਆ ਪਾਣੀ ਦੀ ਵੈਲਿਊ।
ਘਰੇ ਆਪਾਂ ਇੰਨਾ ਪਾਣੀ ਬਰਬਾਦ ਕਰਦੇ ਆ,
ਸਹੀ ਗੱਲ ਹੈ, ਘਰੇ ਇੰਨਾ ਪਾਣੀ ਬਰਬਾਦ ਕਰ ਦਿੰਦੇ ਆ, ਇਹੀ ਜਗ੍ਹਾ ਆ ਕੇ ਫਿਰ ਪਾਣੀ ਦੀ ਜਿਹੜੀ ਵੈਲਿਊ ਆ ਉਹ ਆਪਾਂ ਨੂੰ ਪਤਾ ਲੱਗਦੀ ਆ।
ਇੱਥੇ ਚੂਲੀ ਚੂਲੀ।
है कोई कैंप अवेलेबल?
हाँ जी, हाँ जी।
कितने का है?
कैंप?
हाँ, आज नहीं मिलेगा, सारा बुक है।
आज तो नहीं मिली। पूछ लो।
अच्छा, वैसे आपका कितने का है प्राइस?
हैं?
क्या है आपका?
नहीं, मेरा बुक है भाई जी।
अच्छा, ना कोई कैंप का चक्कर है। है कोई ब्रदर टेंट अवेलेबल? टेंट कोई है अवेलेबल? नहीं है? ਓਕੇ। ਕੀ ਕਹਿੰਦੇ ਨੇ ਭਾਈ, ਸਾਰੇ ਬੁੱਕ ਨੇ ਟੈਂਟ। ਤਾਂ ਹੀ ਆਪਾਂ ਰਾਤ ਨਹੀਂ ਆਏ ਹੈਗੇ, ਕਿਉਂਕਿ ਪਤਾ ਸੀ ਵੀ ਇੱਥੇ ਬਹੁਤ ਧੱਕਾ ਪੈ ਰਿਹਾ, ਸਾਰੇ ਟੈਂਟ ਬੁੱਕ ਨੇ।
पहले उतर जाओ।
ਨਾਲਾ ਨਾਲਾ ਪੂਰਾ ਪਾਣੀ ਵਾਲਾ, ਨਾਲਾ ਨਾਲਾ ਪੂਰਾ ਪਾਣੀ ਵਾਲਾ। ਲੋ ਮਿੱਤਰੋ, Chandrataal Lake ਦੇ ਬਿਲਕੁਲ ਨੇੜੇ ਪਹੁੰਚ ਚੁੱਕੇ ਆ ਤੇ ਸਾਹਮਣੇ ਨਾਲੇ ਲੇਕ ਆ। ਪਰ ਹੁਣ ਇੱਥੇ ਸਾਹਮਣੇ ਵਾਟਰ ਕ੍ਰਾਸਿੰਗ ਆ ਇੱਕ, ਉਹਦੇ 'ਚ ਗੱਡੀ ਫਸ ਗਈ, ਉੱਥੇ ਹੀ ਖੜੇ ਆ। ਪਿੱਛੇ ਲਾਈਨ ਲੱਗੀ ਆ ਦੇਖੋ, ਤੇ ਦੇਖਦੇ ਆ ਕਦ ਨਿਕਲਦੀ ਆ।
ਲੱਗੇ ਹੋਏ ਨੇ ਬਾਈ ਜ਼ੋਰ ਮਾਰਨ, ਗੱਡੀ ਫਸੀ ਪਈ ਆ। ਇੱਧਰ ਵੀ ਗੱਡੀਆਂ ਖੜੀਆਂ ਤੇ ਪਿੱਛੇ ਵੀ ਗੱਡੀਆਂ ਖੜੀਆਂ ਨੇ, ਇੱਧਰ ਵੀ ਲਾਈ ਖੜੇ ਨੇ ਬੰਦੇ ਗੱਡੀਆਂ। ਸਾਰੇ ਵੇਟ ਕਰ ਰਹੇ ਨੇ ਹੁਣ ਵੀ ਕਦੋਂ ਨਿਕਲੂਗੀ ਗੱਡੀ ਤੇ ਕਦ ਬਾਕੀ ਦੇ ਬੰਦੇ ਜਾਣਗੇ। ਬੈਕ ਹੋ ਗਈ ਫਿਰ ਅੱਗੇ ਵੀ ਚਲੇ ਜਾਊਗੀ। ਵਾਹ ਬਈ ਵਾਹ, ਸ਼ਾਬਾਸ਼, ਕੱਢਤੀ ਕੱਢਤੀ।
ਧਿਆਨ ਨਾਲ, ਧਿਆਨ ਨਾਲ। ਬਾਈਕਰ, ਬਾਈਕਰ, ਬਾਈਕਰ। ਚਲੋ ਚਲੋ ਚਲੋ। ਉੱਥੇ ਇੱਕ ਮੁੰਡਾ ਆ ਗਿਆ, ਉਹਨੂੰ ਪਹਿਲਾਂ ਮੈਂ ਲੰਘਾਇਆ, ਫਿਰ
ਹਾਲਾਤ।
ਆਹੀ ਭਾਈ ਖੜਾ ਸੀ, ਕਿਤੇ ਲਿਫਟ ਲਈ। ਕਹਿੰਦਾ तभी रोप खुलेगी जब ਨੰਬਰ बताओगे।
ਕੀ? ਕਹਿੰਦਾ ਟੈਂਟ ਟੈਂਟ ਨੇ ਵੀ ਸਾਰੇ, ਬੜਾ ਬੁਰਾ ਹਾਲ ਆ ਅੱਜ ਤਾਂ। ਇੰਨਾ ਟੂਰਿਸਟ ਆ, ਧੱਕਾ ਪੈਂਦਾ ਚੰਦਰਤਾਲ ਲੇਕ ਤੇ। ਵਧੀਆ ਕੀਤਾ ਆਪਾਂ ਰਾਤ ਨਹੀਂ ਆਏ। ਲਓ ਜੀ, ਚੰਦਰਤਾਲ ਝੀਲ 'ਚ ਕਹਿੰਦੇ ਤੁਹਾਡਾ ਸਵਾਗਤ ਆ। ਅਵਸ਼ਕ ਸੂਚਨਾ, ਚੰਦਰਤਾਲ ਝੀਲ ਆ ਜਿਹੜੀ 4290 ਮੀਟਰ ਦੀ ਉਚਾਈ ਤੇ ਆ। ਇਹ ਪਵਿੱਤਰ ਸਥਲ ਆ। ਤੈਰਨਾ ਤੇ ਨਹਾਉਣਾ ਮਨਾ ਹੈ, ਨਸ਼ਾ ਨਹੀਂ ਕੋਈ ਕਰਨਾ ਤੇ ਸਫਾਈ ਰੱਖਣੀ ਆ ਝੀਲ ਦੇ ਆਸੇ-ਪਾਸੇ।
ਠੀਕ
ਇਹ ਸਾਰੀ ਗੱਲਬਾਤ ਆ, ਸਮਝ ਗਏ? ਚਲੋ ਫਿਰ। So finally we are here at Chandratal Lake. ਮਤਲਬ ਆ ਗਏ ਆਪਾਂ ਚੰਦਰਤਾਲ ਲੇਕ ਤੇ। ਰਸਤਾ ਕਾਫੀ ਖਰਾਬ ਸੀ, ਹੁਣ ਮਨਾਲੀ ਵਾਸਤੇ ਪਿੱਛੇ ਮੁੜਨਾ ਪੈਣਾ, ਨਾਲੇ ਇੱਕ ਦੋ ਨੇੜੇ ਫੇਰ ਕ੍ਰਾਸ ਕਰਨੇ ਪੈਣੇ ਨੇ। ਵੈਸੇ ਤਾਂ ਆਪਾਂ ਟਾਈਮ ਨਾਲ ਆ ਗਏ, 9 ਵਜੇ ਇੱਥੇ ਪਹੁੰਚ ਗਏ। ਕੌਫੀ ਵਗੈਰਾ ਪੀ ਪੂ ਕੇ ਵੀ ਟਾਈਮ ਨਾਲ ਆ ਗਏ ਇੱਥੇ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ। ਟੂਰਿਸਟ ਬਹੁਤ ਜ਼ਿਆਦਾ ਹੈ, ਮਾਹੌਲ ਜਿਵੇਂ ਦਾ ਵੀ ਆ ਉਹ ਦੇਖਦੇ ਹਾਂ। ਆਹ ਦੇਖੋ ਟੂਰਿਸਟ, ਇਹ ਸਾਰੇ ਲੇਕ ਵੱਲ ਨੂੰ ਜਾ ਰਹੇ ਨੇ। ਉਹ ਪਿੱਛੇ ਉੱਥੇ ਪਾਰਕਿੰਗ ਆ, ਉੱਥੇ ਗੱਡੀਆਂ ਵਗੈਰਾ ਸਾਰੀਆਂ ਲੱਗ ਜਾਂਦੀਆਂ ਨੇ ਤੇ ਉਹ ਤੋਂ ਬਾਅਦ ਆਪਾਂ ਅੱਗੇ ਨੂੰ ਜਾਂਦੇ ਹਾਂ ਪੈਦਲ।
ਲਓ ਜੀ, ਆ ਆ ਗਈ ਹੁਣ ਸਾਹਮਣੇ ਚੰਦਰਤਾਲ ਝੀਲ ਤੇ ਨਾਲ ਵਿੱਚੋਂ ਵਗਦੀ ਇਹ ਛੋਟੀ ਜਿਹੀ ਨਦੀ, ਜਿਹਨੂੰ ਮੇਰੇ ਖਿਆਲ ਸ਼ਾਇਦ ਚੰਦਰਾ ਨਦੀ ਕਹਿੰਦੇ ਨੇ, ਜੇ ਮੈਂ ਸਹੀ ਹੋਇਆ ਤਾਂ। ਬਾਕੀ ਕਰੈਕਟ ਕਰ ਦਿਓ ਤੁਸੀਂ ਕਮੈਂਟਾਂ 'ਚ।
बैलेंस बना, बैलेंस, जैसे स्केटबोर्ड पे बैलेंस बनाता है।
ਇਹ ਆ ਚੰਦਰਤਾਲ ਝੀਲ।
मेरा भाई सबसे अच्छा है। तो मेरे को लगा वो बाहर है, मैंने
ਬਹੁਤ ਖੂਬਸੂਰਤ ਲੱਗ ਰਹੀ ਹੈ ਬਈ, ਝਲਕਾਰਾ ਬਹੁਤ ਸੋਹਣਾ ਪੈਂਦਾ। ਲਓ ਜੀ, ਫਾਈਨਲੀ ਆਪਾਂ ਹੁਣ ਬੈਠੇ ਆ ਚੰਦਰਤਾਲ ਲੇਕ ਤੇ। ਲੇਕ ਤਾਂ ਵਾਕਈ ਬਹੁਤ ਖੂਬਸੂਰਤ ਆ। ਦੂਰੋਂ ਦੇਖ ਕੇ ਥੋੜ੍ਹਾ ਜਿੱਦਾਂ ਲੱਗਦਾ ਕਿ ਛੋਟੀ ਜਿਹੀ ਲੇਕ ਆ, ਵੈਸੇ ਹੀ ਆ, ਪਰ ਜਿੱਦਾਂ ਕਹਿੰਦੇ ਹੁੰਦੇ ਨੇ, ਲੇਕਾਂ ਨੂੰ ਕਦੇ ਅੰਡਰ ਐਸਟੀਮੇਟ ਨਹੀਂ ਕਰਨਾ ਚਾਹੀਦਾ। ਨੇੜੇ ਆ ਕੇ ਪਤਾ ਲੱਗਦਾ ਕਿ ਪਾਣੀ ਕਿੰਨਾ ਕ੍ਰਿਸਟਲ ਕਲੀਅਰ ਆ ਤੇ ਬਹੁਤ ਸੋਹਣੀ ਲੇਕ ਆ ਤੇ ਨਜ਼ਾਰੇਦਾਰ ਆ। ਜੇ ਟਾਈਮ ਸਪੈਂਡ ਕਰਨਾ ਇਹਦੇ ਨੇੜੇ ਬਹਿ ਕੇ ਤਾਂ ਵਧੀਆ ਹੈ। ਪਾਣੀ ਦੇਖੋ ਕਿੰਨਾ ਕਲੀਅਰ ਹੈ ਲੇਕ ਦਾ। ਪਹਾੜ ਚਮਕ ਕੇ, ਆ ਦੇਖੋ, ਜਿਹੜੇ ਪਹਾੜ ਨੇ ਉਹ ਚਮਕ ਕੇ ਉਹਨਾਂ ਦਾ ਪਰਛਾਵਾਂ ਵਿੱਚ ਪੈ ਰਿਹਾ ਹੈ। ਇਸੇ ਕਰਕੇ ਇਹਨੂੰ ਚੰਦਰਤਾਲ ਲੇਕ ਕਿਹਾ ਜਾਂਦਾ, ਕਿਉਂਕਿ ਰਾਤ ਨੂੰ ਚੰਦ ਤੇ ਤਾਰੇ ਨੇ ਜਿਹੜੇ ਉਹ ਚਮਕ ਕੇ ਲੇਕ ਦੇ ਵਿੱਚ ਸਾਫ਼ ਦਿਖਦੇ ਨੇ, ਕਲੀਅਰ ਪੂਰੇ, ਕਿਉਂਕਿ ਲੇਕ ਦਾ ਪਾਣੀ ਬਹੁਤ ਸਾਫ਼ ਆ। ਇਸ ਕਰਕੇ ਇਹਨੂੰ ਚੰਦਰਤਾਲ ਲੇਕ ਕਿਹਾ ਜਾਂਦਾ ਹੈ। ਸੋ ਅੱਜ ਆਪਾਂ ਨੇ ਰਾਤ ਇੱਥੇ ਰੁਕਣਾ ਨਹੀਂ, ਅੱਜ ਦਿਨ ਦਾ ਨਜ਼ਾਰਾ ਦਿਖਾਉਂਦੇ ਹਾਂ ਤੇ ਰਾਤ ਦਾ ਨਜ਼ਾਰਾ ਤੁਹਾਨੂੰ ਫੇਰ ਕਦੇ ਆਪਾਂ ਦਿਖਾਵਾਂਗੇ ਇਸ ਲੇਕ ਦਾ। ਜੁੜੇ ਰਹੋ ਚੈਨਲ ਦੇ ਨਾਲ, ਜੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਰੂਰ ਕਰਕੇ ਰੱਖੋ, ਹੋਰ ਵੀ ਤੁਹਾਨੂੰ ਆਪਾਂ ਐਡਵੈਂਚਰਸ ਵੀਡੀਓ ਅਜੇ ਦਿਖਾਉਣੀਆਂ ਨੇ। ਇਹ ਸਾਰੀ ਪਿੱਛੇ ਆ ਚੰਦਰਤਾਲ ਲੇਕ।
उधर वाइट वाइट मिट्टी, ये तो आ गया वाइट मिट्टी में रहता है।
ਟੂਰਿਸਟ ਬਹੁਤ ਜ਼ਿਆਦਾ ਹੈ ਅੱਜ, ਪੂਰਾ ਆਸਾ ਪਾਸਾ ਜਿਹੜਾ ਲੇਕ ਦਾ ਫੁੱਲ ਆ। ਰਾਤ ਨੂੰ ਵਾਕਈ ਬਹੁਤ ਸੋਹਣੀ ਲੱਗਦੀ ਹੋਊਗੀ ਜੀ, ਜਿਸ ਹਿਸਾਬ ਦਾ ਲੇਕ ਦਾ ਮਾਹੌਲ ਆ। ਲਓ ਮਿੱਤਰੋ, ਚੰਦਰਤਾਲ ਲੇਕ ਵੀ ਆਪਾਂ ਨੇ ਦੇਖ ਲਈ ਤੇ ਆਹ ਹੈਗੀ ਚੰਦਰਤਾਲ ਲੇਕ ਦੀ ਪਾਰਕਿੰਗ। ਤੇ ਹੁਣ ਵਾਪਸ ਆਪਾਂ ਮਨਾਲੀ ਵੱਲ ਨੂੰ ਚੱਲਾਂਗੇ, ਉਹੀ ਰਫ ਰਸਤੇ ਤੇ ਨਾਲਿਆਂ ਨੂੰ ਪਾਰ ਕਰਦੇ। ਹਾਂ ਵੀ ਚੱਲੀਏ?
ਚਲੋ।
ਠੀਕ ਹੈ।
ਉਹ ਦੇਖ, ਯੂਪੀ ਜੱਟ ਜਾਟ।
ਲਓ ਜੀ, ਯੂਪੀ ਵਾਲਿਆਂ ਨੇ ਜੱਟ ਜਾਟ ਲਿਖਿਆ ਪਿਆ ਪਹਾੜ ਤੇ। ਆਹ ਪਾਰਕਿੰਗ ਆ ਚੰਦਰਤਾਲ ਦੀ ਤੇ ਹੁਣ ਆਪਾਂ ਮਾਰਦੇ ਹਾਂ ਸੈਲਫ, ਚੱਲਦੇ ਹਾਂ ਅੱਗੇ।
ਪਾਣੀ ਚਾਹੀਦੀ ਯਾਰ, ਬੰਦ ਕਰ ਦੇ।
ਨਾ ਖਿੱਚ ਲੋ।
ਲਓ ਵੀ ਮਿੱਤਰੋ, ਖਤਰਨਾਕ ਰਸਤਿਆਂ ਅਤੇ ਝਰਨਿਆਂ ਨੂੰ ਪਾਸ ਕਰਕੇ ਆਪਾਂ ਬਾਤਲ ਪਹੁੰਚ ਚੁੱਕੇ ਹਾਂ ਚਾਚਾ ਚਾਚੀ ਦੇ ਢਾਬੇ ਤੇ। ਹੁਣ ਤਾਂ ਕਾਫੀ ਢਾਬੇ ਖੁੱਲ੍ਹ ਗਏ, ਚਾਚਾ ਚਾਚੀ ਦੇ ਢਾਬਾ, ਰੰਗੂਲ ਢਾਬਾ ਤੇ ਇੱਧਰ ਇੱਕ ਕਾਂਗੜੀ ਢਾਬਾ, ਕਾਫੀ ਢਾਬੇ ਖੁੱਲ੍ਹ ਗਏ। ਬਾਤਲ ਪਹੁੰਚ ਚੁੱਕੇ ਹਾਂ ਤੇ ਹਾਲ ਦੇਖੋ, ਬੂਟ ਬਾਟ ਜਮਾਂ ਹੀ ਗਿੱਲੇ ਹੋ ਗਏ, ਪਾਣੀ ਪੈ ਗਿਆ ਕਿਉਂਕਿ ਪਿੱਛੇ ਝਰਨੇ ਇਹੋ ਜਿਹੇ ਸੀਗੇ। ਤੇ ਉਹ ਸਾਹਮਣੇ ਆ ਚਾਚਾ ਚਾਚੀ ਦਾ ਢਾਬਾ ਤੇ ਇੱਕ ਆਹ ਢਾਬਾ ਖੁੱਲ੍ਹ ਗਿਆ। ਹੁਣ ਤਾਂ ਇੱਥੇ ਢਾਬੇ ਵਗੈਰਾ, ਸਟੇ ਵਗੈਰਾ ਹਰ ਚੀਜ਼ ਹੈਗੀ ਆ। ਤੇ ਹੁਣ ਇੱਥੇ ਕੁਝ ਖਾਣੇ ਪੀਣੇ ਆ, ਕੋਈ ਜ਼ੋਰ ਬਹੁਤ ਲੱਗ ਗਿਆ। ਤੇ ਖਾਣ ਪੀਣ ਤੋਂ ਬਾਅਦ ਅੱਗੇ ਦਾ ਸਫ਼ਰ ਮਨਾਲੀ ਦਾ ਹੁਣ ਫਿਰ ਜਾਰੀ ਰੱਖਾਂਗੇ ਆਪਾਂ। ਬੈਠੇ ਕਾਂਗੜੀ ਢਾਬੇ ਤੇ ਬਾਤਲ, ਤੇ ਆਹ ਬਾਈ ਮਿਲਿਆ ਆਪਾਂ ਨੂੰ। ਕੀ ਨਾਮ ਆ ਜੀ ਆਪਣਾ?
ਵਿਜੇ।
ਵਿਜੇ। ਇਹਨਾਂ ਦਾ ਇੱਥੇ ਢਾਬਾ ਏ, ਖਾਣ ਪੀ ਸਕਦੇ ਹੋ ਤੁਸੀਂ ਇੱਥੇ ਤੇ ਰਹਿ ਵੀ ਸਕਦੇ ਹੋ। ਵਿਜੇ ਜੀ, ਦੱਸੋ ਫਿਰ ਰੇਟ ਰੂਟ ਕੀ ਨੇ ਰਹਿਣ ਦੇ, ਜੇ ਕੋਈ ਬੰਦਾ ਫਸ ਜਾਂਦਾ?
ਫਸ ਜਾਂਦਾ, 300 ਰੁਪਏ ਰੇਟ ਹੈ ਸੌਣ ਦਾ, ਇੱਕ ਬਿਸਤਰਾ।
ਇੱਕ ਬਿਸਤਰਾ ਦਿਨ ਦਾ?
ਦਿਨ ਦਾ ਨਹੀਂ, ਰਾਤ ਦਾ।
ਰਾਤ ਦਾ, ਠੀਕ ਆ ਫਿਰ ਤਾਂ ਸਹੀ ਰੇਟ ਆ। ਤੇ ਦਿਨ ਦਾ ਜੇ ਰੈਸਟ ਫਿਰ?
ਦਿਨ ਦਾ ਘੰਟੇ 2 ਘੰਟੇ ਬਾਅਦ 100-200 ਰੁਪਏ ਜਿਹੜਾ।
ਠੀਕ ਆ, ਠੀਕ ਆ, ਠੀਕ ਆ। ਮਤਲਬ ਜੋ ਰੈਸਟ ਰੁਸਟ ਕਰਨੀ ਆ ਬੰਦੇ ਨੇ।
ਸਹੀ ਆ, ਸਹੀ ਆ, ਸਹੀ ਆ ਰੇਟ। ਫਿਰ ਕਈ ਵਾਰ ਬੰਦਾ ਫਸ ਜਾਂਦਾ, ਜਿਵੇਂ ਇੱਧਰੋਂ ਰਸਤਾ ਰੁਸਤਾ ਖਰਾਬ ਆ ਕਿਤੇ, ਤਾਂ ਇੱਥੇ ਆ ਕੇ ਕਾਂਗੜੀ ਢਾਬਾ ਏ ਬਾਤਲ ਰਹਿ ਸਕਦਾ ਬੰਦਾ। ਠੀਕ ਆ ਵੀਰੇ ਜੀ। ਆਇਆ ਥਾਲੀ, ਕੜੀ, ਰਾਜਮਾ ਤੇ ਚੌਲ। ਹੁਣ ਦੇਖਦੇ ਹਾਂ ਕਿੱਦਾਂ ਦਾ ਟੇਸਟ ਆ। ਇੱਥੇ ਆਪਾਂ ਨੇ ਥਾਲੀ ਲਈ ਆ, ਥਾਲੀ ਮਿਲੀ ਆਪਾਂ ਨੂੰ 220 ਰੁਪਏ ਦੀ, ਜਿਹਦੇ ਚੌਲ, ਰਾਜਮਾ, ਕੜੀ ਤੇ ਦਾਲ ਆ। ਇਹ 220 ਰੁਪਏ ਦੀ ਥਾਲੀ ਆ। ਇਹ ਤੁਸੀਂ ਇੱਥੇ ਕਾਂਗੜੀ ਢਾਬੇ ਤੇ ਆ ਕੇ ਖਾ ਸਕਦੇ ਹੋ।
ਹਾਂ ਵੀ ਮਿੱਤਰੋ, ਜਿਹੜਾ ਇਹ ਰੋਡ ਆ ਆਪਣਾ ਚੰਦਰਤਾਲ ਤੋਂ ਮਨਾਲੀ ਵਾਲਾ, ਇਹ ਰੋਡ ਆ ਜਿਹੜਾ ਬੜਾ ਖਰਾਬ ਆ। ਸਾਰੇ ਰਸਤੇ ਦੇ ਵਿੱਚ ਪੱਥਰੇ ਪੱਥਰ, ਬਰਫੇ ਬਰਫ, ਬੁਰੇ ਹਾਲ, ਬਾਂਕੇ ਦਿਹਾੜੀ ਇਹ ਕੰਮ ਚੱਲਦਾ ਹੈ। ਜਿੰਨਾ ਪਿੱਛੋਂ ਰੋਡ ਜਿਹੜਾ ਆਪਣਾ ਚੱਲਦਾ ਹੈ ਸ਼ਿਮਲਾ ਤੋਂ ਕਾਜਾ ਵਾਲਾ, ਬਿਲਕੁਲ ਸਾਫ਼ ਸੁਥਰਾ ਅਤੇ ਬਹੁਤ ਹੀ ਵਧੀਆ ਰੋਡ ਆ, ਅਤੇ ਉਨਾ ਹੀ ਜਦੋਂ ਤੁਸੀਂ ਚੰਦਰਤਾਲ ਤੋਂ ਵਾਪਸੀ ਆਉਂਦੇ ਹੋ ਮਨਾਲੀ ਨੂੰ ਤਾਂ ਖਰਾਬ ਰੋਡ ਮਿਲਦਾ ਹੈ। ਦੋਹੇ ਪਾਸੇ ਬਰਫ ਹੀ ਬਰਫ ਮਿਲਦੀ ਆ ਅਤੇ ਬਾਕੀ ਜਿਹੜਾ ਰਸਤਾ ਉਹ ਵੀ ਪਥਰੀਲਾ ਹੈ, ਬਣਿਆ ਨਹੀਂ ਹੋਇਆ। ਸੜਕ ਵੀ ਕਿਤੇ ਕਿਤੇ ਤੁਹਾਨੂੰ ਦਿਖਦੀ ਆ, ਨਹੀਂ ਮੋਸਟਲੀ ਰਸਤਾ ਜਿਹੜਾ ਉਹ ਤੁਹਾਨੂੰ ਖਰਾਬ ਹੀ ਮਿਲੂਗਾ। ਬਾਕੀ ਜੇ ਤੁਸੀਂ ਪਿੱਛੋਂ ਚੱਲਣਾ ਨਾ, ਕਾਜਾ ਤੋਂ ਮੰਨ ਲਓ ਤੁਸੀਂ ਤੁਰਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਅਰਲੀ ਮਾਰਨਿੰਗ ਤੁਰੋ, ਜੇ ਤੁਸੀਂ ਸਿੱਧਾ ਮਨਾਲੀ ਆਉਣਾ, ਰਸਤੇ 'ਚ ਨਹੀਂ ਸਟੇਅ ਕਰਨੀ। ਜੇ ਤੁਸੀਂ ਚੰਦਰਤਾਲ ਵੀ ਆਉਣਾ ਹੈ ਤਾਂ ਟਾਈਮ ਨਾਲ ਚੱਲੋ ਅਤੇ ਟਾਈਮ ਨਾਲ ਚੱਲ ਕੇ ਆਓ, ਕਿਉਂਕਿ ਚੰਦਰਤਾਲ ਤੋਂ ਬਾਅਦ ਜਿਹੜਾ ਇਹ ਰਸਤਾ ਹੈ ਤਾਂ ਇਹ ਕਾਫੀ ਖਰਾਬ ਆ ਅਤੇ ਹਨੇਰੇ ਦੇ ਵਿੱਚ ਇਹ ਸਫ਼ਰ ਕਰਨ ਵਾਲਾ ਹੈ ਨਹੀਂ ਗਾ। ਇਸੇ ਕਰਕੇ ਜਿਹੜੀ ਉਹ ਲੋਸਰ ਆ ਚੈੱਕ ਪੋਸਟ ਬਣੀ ਹੋਈ ਆ, ਅਤੇ ਚੈੱਕ ਪੋਸਟ 'ਤੇ ਰੋਕ ਲੈਂਦੇ ਨੇ, 2 ਵਜੇ ਤੋਂ ਬਾਅਦ ਉਹ ਅੱਗੇ ਜਾਣ ਨਹੀਂ ਦਿੰਦੇ ਹੈਗੇ, ਤਾਂ ਕਿ ਅੱਗੇ ਹਨੇਰਾ ਨਾ ਹੋਵੇ, ਕਿਉਂਕਿ ਰਸਤੇ ਦੇ ਵਿੱਚ ਇੱਥੇ ਕਿਤੇ ਵੀ ਕੋਈ ਸਾਧਨ ਨਹੀਂ ਹੈਗਾ। ਜਿਹੜਾ ਬਾਦਲ ਜਾ ਕੇ ਤੁਹਾਨੂੰ ਢਾਬਾ ਵਗੈਰਾ ਵੀ ਉਹ ਬਾਤਲੇ ਮਿਲਦਾ ਹੈ, ਅਤੇ ਉਹ ਤੋਂ ਬਾਅਦ ਤੁਹਾਨੂੰ ਕੋਈ ਢਾਬਾ ਨਹੀਂ ਮਿਲਦਾ ਅਤੇ ਕੋਈ ਹੋਰ ਰਸਤੇ ਦੇ ਵਿੱਚ ਸੁਵਿਧਾ ਹੈ ਨਹੀਂ ਗੀ ਅਵੇਲੇਬਲ। ਤਾਂ ਕਰਕੇ ਟਾਈਮ ਨਾਲ ਹੀ ਚੱਲੋ ਜੇ ਤੁਸੀਂ ਇਹ ਰਸਤਾ ਕ੍ਰੋਸ ਕਰਨਾ ਹੈ।
ਨਹਾਉਣ ਦੀ ਇੱਛਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ।
ਅਸੀਂ ਜਾਣਾ ਸੀ।
कहाँ से आए हो अभी?
हाँ जी।
काजा से आए हो अभी?
लोसर। हाँ जी। अरे वाह, रेस लगाओगे?
नहीं भाई, आपके मुकाबले नहीं लगा सकते। ठीक है, ओके। Very good.
ਕਿਤੇ ਕਿਤੇ ਤਾਂ ਰਸਤਾ ਬਿਲਕੁਲ ਡਸਟੀ, ਗਰਦਾਂ ਨਾਲ ਭਰਿਆ ਹੁੰਦਾ ਹੈ। ਜਿਵੇਂ ਆਹ ਰਸਤਾ ਹੈ ਹੁਣ, ਸਿੰਗਲ ਜਿਹਾ ਰਸਤਾ ਹੈ ਬਿਲਕੁਲ ਅਤੇ ਪੂਰਾ ਪੂਰਾ, ਅਤੇ ਉਹ ਤੋਂ ਬਾਅਦ ਕਿਤੇ ਕਿਤੇ ਚਿੱਕੜ ਆਉਂਦਾ ਬਹੁਤ ਜ਼ਿਆਦਾ, ਪਾਣੀ ਚੱਲਦਾ ਹੈ, ਉਹਦੇ ਕਰਕੇ ਚਿੱਕੜ ਹੋ ਜਾਂਦਾ ਹੈ। ਜਿੱਥੇ ਪਥਰੀਲਾ ਰਸਤਾ ਉੱਥੇ ਚਲੋ ਪੱਥਰ ਹੁੰਦੇ ਨੇ, ਪੱਥਰਾਂ ਵਿੱਚ ਦੀ ਲੰਘਣਾ ਪੈਂਦਾ, ਪਰ ਕਾਫੀ ਜਗ੍ਹਾ ਇੱਦਾਂ ਵੀ ਆਉਂਦੀ ਆ ਜਿੱਥੇ ਬਿਲਕੁਲ ਚਿੱਕੜ ਹੋ ਜਾਂਦਾ ਅਤੇ ਚਿੱਕੜ ਵਿੱਚ ਦੀ ਲੰਘ ਕੇ ਆਪਾਂ ਨੂੰ ਅੱਗੇ ਜਾਣਾ ਪੈਂਦਾ ਹੈ। ਸੋ ਓਵਰਆਲ ਸਾਰਾ ਰਸਤਾ ਖਰਾਬ ਆ, ਪਰ ਕਾਫੀ ਲੋਕ ਨੇ ਜਿਹੜੇ ਸਾਈਕਲ 'ਤੇ ਵੀ ਇਹ ਟਰਿੱਪ ਕਰਦੇ ਨੇ। ਜਿਵੇਂ ਬਾਈ ਆਪਾਂ ਨੂੰ ਮਨਤੇਜ ਰੁੜਕੀ ਮਿਲਿਆ ਸੀਗਾ ਅਤੇ ਆਹ ਪਿੱਛੇ ਆਪਾਂ ਨੂੰ ਕੁਛ ਮਿਲੇ ਨੌਜਵਾਨ, ਇਹ ਵੀ ਸਾਈਕਲ 'ਤੇ ਟਰਿੱਪ ਕਰ ਰਹੇ ਨੇ ਅਤੇ ਔਖੇ ਸੌਖੇ ਰਸਤੇ ਸਾਰੇ ਲੰਘ ਕੇ ਫਿਰ ਇਹਦੇ ਵਿੱਚੋਂ ਆਉਣਾ ਪੈਂਦਾ।
ਹਾਂ, ਉਹ ਆ ਵੀ ਸੜਕ ਵੀ ਅੱਧੀ ਮਨਾਲੀ 45 ਦੇ। ਫਾਈਨਲੀ, ਫਾਈਨਲੀ, ਫਾਈਨਲੀ ਮਸਾਂ ਸੜਕ ਦੇਖੀ ਆ ਬਾਈ ਸਵੇਰ ਦੇ।
5 ਵਜੇ ਤੋਂ ਤੁਰੇ।
ਬਸ ਪੁੱਛੋ ਹੀ ਨਾ, ਪੁੱਛੋ ਹੀ ਨਾ ਕੀ ਹਾਲ ਆ। ਦੋਹੇ ਗੁੱਟ ਹੱਥ ਦੁਖਣ ਲੱਗੇ ਪਏ ਨੇ। ਮਸਾਂ ਹੁਣ ਆ ਕੇ ਕਿਤੇ ਸੜਕ ਦੇਖੀ ਆ। Thank God. ਚਲੋ ਠੀਕ ਹੈ, ਧੰਨਵਾਦ ਆ ਪਰਮਾਤਮਾ ਦਾ, ਵਧੀਆ ਸਫ਼ਰ ਨਿਬੜ ਗਿਆ ਜਿਹੜਾ ਔਖਾ ਸਫ਼ਰ ਸੀਗਾ।
ਸ਼ੁਕਰ ਆ ਵਾਹਿਗੁਰੂ ਦਾ। ਹੋ ਲਓ ਵੀ ਮਿੱਤਰੋ, ਫਾਈਨਲੀ ਪਹੁੰਚ ਚੁੱਕੇ ਆ ਕੋਕਸਰ। ਕੋਕਸਰ ਆਏ ਆਪਾਂ ਤੇ ਇੱਥੇ ਹੀ ਰੁਕ ਗਏ ਅੱਜ, ਫਿਰ ਅੱਗੇ ਫੇਰ ਜਾਵਾਂਗੇ ਕਿਉਂਕਿ ਥੱਕ ਕੇ ਬਹੁਤ ਜ਼ਿਆਦਾ, ਇੰਨਾ ਜ਼ਿਆਦਾ ਖਰਾਬ ਰਸਤਾ ਸੀ, ਇੰਨਾ ਜ਼ਿਆਦਾ ਟਫ ਵੀ ਬੱਸ ਹੋ ਗਈ।
ਵੀ 5 ਵਜੇ
5 ਵਜੇ ਦੇ ਸਵੇਰ ਦੇ ਤੁਰੇ ਹੋਏ ਆ ਤੇ ਹੁਣ 3 ਵੱਜ ਚੁੱਕੇ ਨੇ ਤੇ ਲਗਾਤਾਰ ਸਫ਼ਰ ਚੱਲੀ ਜਾਂਦਾ ਹੈ, ਤਾਂ ਕਰਕੇ ਹੁਣ ਇੱਥੇ ਰੁਕਦੇ ਹਾਂ, ਰੈਸਟ ਰੁਸਟ ਕਰਦੇ ਹਾਂ, ਫਿਰ ਅੱਗੇ ਤੁਹਾਨੂੰ ਕੋਕਸਰ ਦਾ ਵੀ ਝਾਕਾ ਮਾੜਾ ਜਿਹਾ ਦਿਖਾਉਂਦੇ ਹਾਂ। ਲਓ ਮਿੱਤਰੋ ਪਿਆਰਿਓ, ਫਿਰ ਰਹੇ ਹਾਂ ਕੋਕਸਰ। ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਝਰਨੇ ਦੀ ਤੇ ਕੋਕਸਰ ਘੁੰਮਦੇ ਫਿਰ ਰਹੇ ਹਾਂ। ਕੋਕਸਰ ਆਪਾਂ ਆ ਕੇ ਰੁਕ ਗਏ ਸੀਗੇ ਕਿਉਂਕਿ ਰਸਤਾ ਬਾਹਲਾ ਖਰਾਬ ਸੀ, ਖੱਜਲ ਬਹੁਤ ਹੋਏ ਆ ਤੇ ਹੁਣ ਇੱਥੇ ਆ ਕੇ ਰੁਕ ਗਏ, ਫਿਰ ਅੱਗੇ ਵਾਸਤੇ ਚੱਲਾਂਗੇ। ਸਫ਼ਰ ਆਪਣਾ ਬਹੁਤ ਵਧੀਆ ਰਿਹਾ। ਤੇ ਹੁਣ ਤੁਸੀਂ ਦੇਖੋ ਝਰਨਾ, ਬਾਕੀ ਜਾਣਕਾਰੀ ਤੁਹਾਨੂੰ ਬਾਅਦ 'ਚ ਦਿੰਦੇ ਹਾਂ ਆਪਾਂ ਕਿਉਂਕਿ ਇੱਥੇ ਆਵਾਜ਼ ਹੈ ਥੋੜ੍ਹੀ ਘੱਟ ਸੁਣਦੀ ਹੋਊਗੀ ਤੁਹਾਨੂੰ। ਆਹ ਦੇਖੋ ਝਰਨਾ, ਇਹ ਉਹ ਤੋਂ ਆ ਰਿਹਾ ਉੱਪਰ ਟੌਪ।